ਮੁਰਦਾਬਾਦ, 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 ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ। ਉਹ ਕਣਕ ਲੈਂਦੇ, ਉਹ ਫੇਰ ਵਿਰੋਧ ਕਰਦੇ, ਉਹ ਦਰ ਫਟਾ ਤੁਹਾਡੇ ਏਰੀਏ 'ਚ, ਉਹ ਸਾਡਾ ਵਿਕਾਸ ਬੱਕਾ ਮਾਰ ਦਿੱਤਾ, ਉਹ ਫਟਾ ਤੁਹਾਡੇ ਏਰੀਏ ਦੇ। ਨਰਿੰਦਰ ਮੋਦੀ ਜਿੰਦਾਬਾਦ।
ਕਿਸਾਨ ਨਹੀਂ ਹੈ ਸਾਡਾ ਬੇਲਾ, ਕਿਸਾਨ ਨਹੀਂ ਹੈ ਸਾਡਾ ਹਰੀਆਲ ਚੰਦਪੁਰ, ਕਿਸਾਨ ਨਹੀਂ ਹੈ। ਇਹ ਸਾਰੇ ਨਹੀਂ ਆ ਰਹੇ। ਇਹਨਾਂ ਨੂੰ ਕਿਆ ਤਕਲੀਫ ਉਹਦੇ ਚ ਫਿਰ ਗਲਤ ਬੋਲਣ ਦੀ? ਬੈਠੇ ਦੋ ਚਾਰ ਬੰਦੇ ਟਾਈਮ ਲੈਣ, ਗੱਲ ਕਰਨ ਆ ਕੇ ਜੋ ਵੀ ਟੇਬਲ ਤੇ ਗੱਲ ਕਰਨੀ ਕਰਨ। ਇਹ ਕੋਈ ਮੁੱਦਾ ਥੋੜਾ ਨਹੀਂ ਹੈ 4 ਘੰਟੇ ਚੱਕ ਕੇ ਲਾ ਦੋ ਮੁਰਦਾਬਾਦ ਦੇ ਨਾਰੇ, ਜਿੱਥੇ ਚੱਲ ਕੇ ਲਾ ਦੋ ਨਾਰੇ। ਪੰਜਾਬ ਦੀ ਤਰੱਕੀ ਹੋਣ ਤੋਂ ਪੰਜਾਬ ਦਾ ਨੁਕਸਾਨ ਨਾ ਕਰੋ। ਤੁਸੀਂ ਜ਼ਿੰਮੇਦਾਰ ਨਹੀਂ ਬੈਠੇ ਸਾਰਾ ਚੰਗਰ।
ਨਹੀਂ, ਉਹ ਤੁਹਾਨੂੰ ਉਹ ਸਵਾਲ ਪੁੱਛਣ ਆਏ ਨੇ, ਪੁੱਛ ਨਹੀਂ ਸਕਦੇ ਜੀ ਉਹ ਲੀਡਰਾਂ ਤੋਂ।
ਕਿਆ ਸਵਾਲ ਪੁੱਛਣ ਵਾਲੇ ਲੀਡਰਾਂ ਤੇ ਇੱਥੇ ਪਰਸਨਲ ਮੀਟਿੰਗ ਰੱਖੀ ਤੇ ਗੰਦ ਪਾਉਣ ਦਾ ਕੀ ਮਤਲਬ ਹੈ ਇਹਨਾਂ ਦਾ?
ਕੀ
ਨਹੀਂ, ਉਹ ਕਹਿੰਦੇ ਸੀ ਪਬਲਿਕ ਪਲੇਸ ਤੇ ਖੜੇ ਆ ਕਹਿੰਦੇ।
ਬਹਿ ਕੇ ਸਰ ਪਰਸਨਲ ਬੈਠੇ ਟੇਬਲ ਦਾ ਪਬਲਿਕ ਬੇਸ ਕਿਹੜੇ ਸਾਈਡ ਤੇ ਖੜਨੇ, ਦੁਨੀਆ ਆ ਰਹੀ ਹੈ।
ਸੰਵਿਧਾਨ ਸਾਰਿਆਂ ਨੂੰ ਹੱਕ ਦਿੰਦਾ, ਉਹਨੂੰ ਹੱਕ ਨਹੀਂ ਹੈ।
ਸੰਵਿਧਾਨ ਇਹ ਹੱਕ ਨਹੀਂ ਦਿੰਦਾ ਕਿ ਤੁਸੀਂ ਇੱਥੇ ਮੀਟਿੰਗ ਰੱਖੀ ਪਿੰਡਾਂ 'ਚ ਰੋਕਣਾ ਹੈ।
ਨਹੀਂ, ਸੰਵਿਧਾਨ ਉਹਨੂੰ ਹੱਕ ਨਹੀਂ ਦਿੰਦਾ ਸਵਾਲ ਪੁੱਛਣ ਦੇ। ਮੈਂ ਤੁਹਾਨੂੰ
ਪੁੱਛਣਾ ਤਾਂ ਬਥੇਰੇ ਮੌਕੇ ਤੇ ਉਹਨਾਂ ਨੂੰ ਬਾਰ-ਬਾਰ ਬੁਲਾਇਆ। ਇਹਨਾਂ ਲੀਡਰ ਮੰਡਲ ਨੇ ਕਿਉਂ ਨਹੀਂ
ਕਿੱਥੇ ਬੁਲਾਇਆ ਜੀ?
ਕਿੱਥੇ?
ਬੁਲਾਇਆ? ਸੈਂਟਰ ਗਵਰਨਮੈਂਟ ਨੇ ਕਿੰਨੇ ਮੰਤਰੀ ਨਾਲ ਬੁਲਾਏ ਨੇ?
ਉਹ ਕਹਿੰਦੇ ਸਾਨੂੰ ਸ਼ੰਭੂ ਬਾਰਡਰ ਤੇ ਕਹਿੰਦੇ ਸਾਨੂੰ ਬੰਦ ਕਰਤਾ, ਅੰਦਰ ਵੜਨ ਨਹੀਂ ਦਿੱਤਾ।
ਕਿੱਥੇ ਨਹੀਂ ਬੁਲਾਏ? ਕਿੰਨੀ ਵਾਰ ਇਹਦੀ ਮੀਟਿੰਗ ਹੋਦੀ ਉਹਦੇ ਨਾਲ ਬੁਲਾਏ ਸਾਹਿਬ ਨਾਲੋਂ ਸਾਰੇ ਮੰਤਰੀ ਨਾਲ।
ਉਹ ਕਹਿੰਦੇ ਸਾਨੂੰ ਕਹਿੰਦੇ ਸ਼ੰਭੂ, ਉਹ ਕਹਿੰਦੇ ਸਾਨੂੰ ਸ਼ੰਭੂ ਬਾਰਡਰ ਨਹੀਂ ਲੱਗਣ ਦਿੱਤਾ।
ਫਿਰ ਕਿਆ ਮੀਟਿੰਗ ਕਰਨੀ ਇਹਨਾਂ ਨੇ? ਕਿਆ ਲੈਣਾ ਇੱਥੇ ਸਾਤੇ? ਅਸੀਂ ਨਹੀਂ ਕਿਸਾਨ?
ਕੀ ਵੋਟਾਂ ਇਹਨਾਂ ਤੋਂ ਨਹੀਂ ਲਓਗੇ ਜੀ?
ਇਹਦਾ ਕੋਈ ਗਲਤੀ ਨਾ ਪਾ ਦੋ ਵੋਟਾਂ ਪਾਈ ਨਾ, ਰੌਲਾ ਜਿਹੜਾ ਪਾਣਾ ਇਹਨਾਂ ਨੇ, ਇਹ ਵੋਟਾਂ ਵਾਲੇ ਹੈ।
ਵੋਟਾਂ ਇਹਨਾਂ ਨੂੰ ਨਹੀਂ ਪਾਉਣਾ ਵੋਟਾਂ ਇਹਨਾਂ ਦੀ ਵੋਟਾਂ ਦੀ ਲੋੜ ਨਹੀਂ ਹੈਗੀ।
ਤੁਸੀਂ ਇਹਦਾ ਮਤਲਬ ਕਿਸਾਨਾਂ ਤੇ ਵੋਟਾਂ ਮੰਗੂਗੇ ਨਹੀਂ?
ਕਿਸਾਨਾਂ ਦੀ ਵੋਟਾਂ ਦੀ ਲੋੜ ਹੈ। ਜਿਹੜੇ ਕਿਸਾਨ ਹੈ ਉਹਨਾਂ ਨੂੰ ਵੋਟ ਪਾਣੀ ਸਾਨੂੰ। ਪੰਜਾਬ ਦੇ ਕਿਸਾਨ ਸਵਾਗਤ ਕਰ ਰਹੇ, ਇਹ ਕਿਸਾਨ ਹੀ ਨਹੀਂ ਹੈ।
ਇਹਨਾਂ ਦੀ ਵੋਟਾਂ ਦੀ ਲੋੜ ਨਹੀਂ ਤੁਹਾਨੂੰ। ਇੱਕ ਪਾਸੇ ਤੁਸੀਂ ਕਹਿ ਰਹੇ ਵੀ ਇਹਨਾਂ ਦੀ ਵੋਟਾਂ ਲੋੜ ਨਹੀਂ ਜੀ, ਕੀ ਕਰਨਾ ਇੱਥੇ?
ਗਲਤ ਹੈ ਜਿਹੜਾ ਰੌਲਾ ਪਾ ਰਹੇ। ਅਸੀਂ ਇਹ ਨਹੀਂ ਬੋਲਦੇ, ਅਸੀਂ ਨਹੀਂ ਬੋਲਿਆ ਵੋਟਾਂ।
ਇਹ ਇਹਨਾਂ ਦਾ ਹੈ ਨਹੀਂ, ਇਹਨਾਂ ਦਾ ਪੁੱਛਣ ਦਾ ਅਧਿਕਾਰ ਹੈ ਨਹੀਂ ਪੁੱਛਣ ਦਾ।
ਪਹਿਲੇ ਭਾਈ ਸਾਹਿਬ ਸੁਣੋ, ਹਮਨੇ ਅਸੀਂ ਇਹ ਨਹੀਂ ਬੋਲਿਆ ਕਿ ਵੋਟਾਂ ਨਹੀਂ ਹੈ। ਵੋਟਾਂ ਕਿਸਾਨਾਂ ਨੇ ਪਾਣੀ ਹੈ ਸਾਨੂੰ। ਕਿਸਾਨ ਜਿਹੜੇ ਉਹ ਵੋਟਾਂ ਪਾ ਰਹੇ।
ਇਹਦਾ ਮਤਲਬ ਤੁਹਾਨੂੰ ਸਵਾਲ ਪੁੱਛਣ ਦਾ ਕਿਸੇ ਨੂੰ ਸਵਾਲ ਪੁੱਛਣ ਦਾ ਅਧਿਕਾਰ ਨਹੀਂ ਹੈ ਕਿ ਇਹਦਾ ਮਤਲਬ ਉਹ ਕਹਿੰਦੇ ਅਸੀਂ ਸਵਾਲ ਪੁੱਛਣ ਆਏ ਆ।
ਇਹ ਕੋਈ ਪਜੜਖਾਨਾ ਪਾਉਣ ਵਾਲੇ ਇੱਕ ਦੂਜੇ ਪਾਰਟੀਆਂ ਨੇ ਆਗੂ ਬਣਾ ਕੇ ਭੇਜ ਦੇਣਾ ਹੈ, ਪਰ ਉਹ ਪੁੱਛੇ ਟਾਈਮ ਸਵਾਲ ਪੁੱਛਣਾ ਵੀ ਰੌਲਾ ਕਾਹਨੂੰ ਪਾਇਆ? ਬੈਠਣ ਨੂੰ ਜਦ ਇੱਥੇ ਆ ਜਾਣਾ, ਉੱਥੇ ਸਵਾਲ ਪੁੱਛ ਲੈਣ।
ਉਹ ਕਹਿੰਦੇ ਸਾਡਾ ਸਵਾਲ ਦਾ ਜਵਾਬ ਦੇਣਾ, ਸਹੀ ਨਹੀਂ ਮੁੜ ਜਾਣਾ।
ਸਵਾਲ ਦਾ ਜਵਾਬ ਤਾਂ ਦਊਂਗਾ ਜਦ ਮੰਤਰੀ ਆਏਗਾ, ਬੈਠੇਗਾ, ਫਿਰ ਉਹਨੂੰ ਟਾਈਮ ਲੈ ਲੈਣੇ, ਦਵਾ ਦੂੰਗਾ ਟਾਈਮ ਇਹਨਾਂ ਨੂੰ, ਬੈਠ ਕੇ ਗੱਲ ਕਰ ਲੈਣ। ਜਿਹੜੇ ਇਹਦੇ ਪੰਜ ਸੱਤ ਬੰਦੇ ਆਗੂ ਉਹ ਬਾਤ ਕਰਨ ਯਾਰ। ਰੌਲਾ ਪਾ ਕੇ ਬਾਤ ਦਾ ਸਿਸਟਮ ਥੋੜਾ, ਲੜਾਈ ਵਧਾਉਣ ਵਾਲੀ ਗੱਲ ਹੈ। ਕੋਈ ਕਿਸਾਨਾਂ ਜਿੱਧਰ ਗਰਮ ਹੋਣਾ, ਕੋਈ ਉੱਧਰ ਗਰਮ ਹੋਣਾ, ਜੇ ਝਗੜਾ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਹੈ ਉਹਦਾ?
ਠੀਕ ਹੈ, ਓਕੇ।
ਹੈ ਜ਼ਿੰਮੇਵਾਰੀ ਇਹਦੀ? ਕੋਈ ਜ਼ਿੰਮੇਵਾਰੀ ਤਾਂ ਨਹੀਂ ਹੈ। ਬੈਠੇ ਦੋ ਚਾਰ ਕਿਸਾਨ ਭੇਜਣ, ਦੋ ਚਾਰ ਕਿਸਾਨ ਆਪਣੇ ਭੇਜ ਕੇ ਜਦ ਮੰਤਰੀ ਜੀ ਆ ਜਾਏਗਾ, ਆਪਣੀ ਮੀਟਿੰਗ ਕਰ ਲੇਗਾ, ਉਹਦਾ ਟਾਈਮ ਲੈ ਕੇ ਬਾਤ ਕਰ ਲੈਣ।
ਮੰਤਰੀ ਦਾ ਦੱਸਿਆ ਜਾ ਰਿਹਾ ਕੈਂਸਲ ਹੋ ਗਿਆ ਪ੍ਰੋਗਰਾਮ,
ਕਿਸਾਨ ਵੋਟਾਂ ਪਾ ਰਹੇ,
ਮੰਤਰੀ ਦਾ ਕਹਿੰਦੇ ਪ੍ਰੋਗਰਾਮ ਆਉਣਾ
ਦੱਸਿਆ ਜਾ ਰਿਹਾ
ਫਿਰ
ਕੈਂਸਲ ਹੋ ਗਿਆ।
ਕੈਂਸਲ ਹੋ ਗਿਆ।
ਇਹ ਰੌਲਾ ਕਾਹਨੂੰ ਪਾ ਰਹੇ ਆ? ਫਿਰ ਕਿਹਦੇ ਨਾਲ ਕਰਨੀ ਗੱਲ ਇਹਨਾਂ ਨੇ?
ਉਮੀਦ
ਸਾਡਾ ਆਪਣਾ ਪ੍ਰੋਗਰਾਮ ਹੈ, ਆਪਣੀ ਪਬਲਿਕ ਸਾਡੀ ਪਿੰਡਾਂ ਦੀ ਇਕੱਠੀ ਹੋਈ ਹੈ, ਆਪਸ ਵਿੱਚ ਗੱਲਾਂ ਕਰ ਰਹੇ, ਕਰਨੀ ਹੈ ਭੇਜ ਦਿਓ ਚਾਰ ਪੰਜ ਬੰਦੇ, ਅਸੀਂ ਬੈਠ ਕੇ ਵਿਸ਼ਾ ਕਰ ਲੈਂਦੇ ਜਿਹੜਾ ਕਰਨਾ। ਝਗੜਾ ਪਾਉਣ ਵਾਲੀ ਗੱਲ ਨਹੀਂ। ਕਿਸੇ ਦਾ ਫੰਕਸ਼ਨ ਹਰਾਸ ਕਰਨਾ, ਕਿਸੇ ਨੂੰ ਪਰਾਂ ਕਰਨਾ, ਮੁਰਦਾਬਾਦ ਦੇ ਨਾਅਰੇ ਲਾਣੇ, ਉਹ ਕਿਸਾਨੀ ਨਹੀਂ ਹੈ। ਕਿਸਾਨੀ ਹਿੱਤ 'ਚ ਉਹ ਹੈ ਕਿ ਆਪਣੀਆਂ ਮੰਗਾਂ ਰੱਖਣ ਬੰਦਿਆਂ ਦੀ ਤਰ੍ਹਾਂ, ਪਿਆਰ ਨਾਲ ਬਾਤ ਕਰਨ। ਅਸੀਂ ਵੀ ਤਾਂ ਇਹਨਾਂ ਦੇ ਭਾਈ, ਅਸੀਂ ਕਿਸਾਨ ਨਹੀਂ ਹੈ।
ਜੇ ਇਹਨਾਂ ਕੋਲ 10 ਵੀ ਕਿੱਲੇ ਹੋਣਗੇ ਤਾਂ 8 ਦਾ ਸਾਡੇ ਕੋਲ ਵੀ ਤਾਂ ਹੋਣਾ ਹੀ ਹੈ। ਇਤਨਾ ਨਹੀਂ ਕਰਨਾ ਚਾਹੀਏ, ਗਲਤ ਹੈ।
ਅਸੀਂ ਖੁਦ ਕਿਸਾਨ ਭੱਜ ਰਹੇ ਹੈ, ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਰਹੇ, ਜਿਸ ਦੇ ਸਿੱਟੇ ਵਜੋਂ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ ਉਹ ਬਣਦੇ ਆ।
ਭਾਜਪਾ ਦਾ ਇੱਥੇ ਨਹੀਂ ਸਗੋਂ ਸਮੁੱਚੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਕਿ BJP ਜਿਹੜੀ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ, ਅੱਜ ਜਦੋਂ ਵੋਟਾਂ ਮੰਗਣ ਲਈ ਲੋਕਾਂ ਵਿੱਚ ਜਾਵੇ ਤਾਂ ਉਹਦਾ ਜਿਹੜਾ ਡਟ ਕੇ ਵਿਰੋਧ ਕਰੋ ਤੇ ਜਿਹੜੇ ਸਵਾਲ ਹੈ BJP ਨੂੰ ਜੋ ਸੰਯੁਕਤ ਮੋਰਚੇ ਨੇ ਸਾਨੂੰ ਸਵਾਲ ਪੁੱਛਣ ਲਈ ਦਿੱਤੇ ਹੈ, ਉਹ ਸਵਾਲ ਅਸੀਂ ਅੱਜ ਪੁੱਛਣ ਲਈ ਇੱਥੇ BJP ਦੇ ਲੀਡਰਾਂ ਕੋਲ ਆਏ ਆ ਕਿ ਬੇਈਮਾਨੋ, ਸਾਡੇ ਸਵਾਲਾਂ ਦਾ ਜਵਾਬ ਦਿਓ।
ਭਾਜਪਾ ਦੇ ਲੀਡਰ ਕੋਈ ਆਏ ਦੇ ਵਿੱਚ ਦੇਖੋ, ਚੋਣਾਂ ਦੇ ਵਿੱਚ ਉਹ ਵੋਟਾਂ ਦੀ ਰਾਜਨੀਤੀ ਕਰ ਰਹੇ ਹੈ ਤੇ ਸਾਡਾ ਵੀ ਸੰਵਿਧਾਨਿਕ ਹੱਕ ਹੈ। ਜਿੱਥੇ ਪ੍ਰਸ਼ਾਸਨ ਕਹਿ ਰਿਹਾ ਕਿ ਉਹਨਾਂ ਦਾ ਹੱਕ ਹੈ, ਉਹ ਵੋਟਾਂ ਦੇ ਲਈ ਜਿਹੜਾ ਪਿੰਡਾਂ 'ਚ ਜਾ ਕੇ ਚੋਣ ਪ੍ਰਚਾਰ ਕਰ ਸਕਦੇ ਆ, ਤੇ ਸਾਡਾ ਵੀ ਹੱਕ ਹੈ ਕਿ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰ ਸਕਦੇ ਹਾਂ, ਕਿਉਂਕਿ ਅਸੀਂ ਉਹਨਾਂ ਨੂੰ ਵੋਟ ਪਾ ਕੇ ਦੇਸ਼ ਨੂੰ ਕੁਰਸੀ ਤੇ ਬਿਠਾਇਆ, ਤਾਂ ਸਾਡਾ ਹੱਕ ਨਹੀਂ ਹੈ ਕਿ ਤੁਸੀਂ ਆ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਤੁਸੀਂ ਪੂਰੇ ਨਹੀਂ ਕੀਤੇ, ਤੇ ਦੁਬਾਰਾ ਕਿਉਂ ਤੁਸੀਂ ਸਾਡੇ ਵਿੱਚ ਆ ਕੇ ਦੁਬਾਰਾ ਜਿਹੜੇ ਝੂਠ ਹੈ।
ਤੁਸੀਂ ਕਿਸਾਨਾਂ ਦੇ 700, 750 ਕਿਸਾਨਾਂ ਦੇ ਖੂਨ ਨਾਲ ਤੁਹਾਡੇ ਜਿਹੜੇ ਆ ਹੱਥ ਰੰਗੇ ਹੋਏ ਆ, ਜੋ ਵਾਅਦੇ BJP ਨੇ ਸਾਡੇ ਨਾਲ ਕਿਸਾਨ ਅੰਦੋਲਨ ਦੇ ਦੌਰਾਨ ਕੀਤੇ ਸੀ।
ਮੈਂ ਸਮਝਦਾ ਕਿ ਜਿਹੜਾ ਇਹ ਵਰਕਰਾਂ ਨੂੰ ਰੋਕਿਆ ਜਾ ਰਿਹਾ, ਇਹ ਇਦਾਂ ਨਹੀਂ ਹੋਣਾ ਚਾਹੀਦਾ। ਅਸੀਂ ਵੀ ਆਪਣੇ ਵਰਕਰਾਂ ਨਾਲ ਗੱਲ ਕਰਨੀ ਆ। ਇਹਨਾਂ ਦਾ ਸਵਾਲ ਆਇਆ ਸੀ ਕਿ ਕੈਂਡੀਡੇਟ ਸਵਾਲ ਜਵਾਬ ਕਰਕੇ ਜਾਵੇ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਵਰਕਰ ਮੀਟਿੰਗ ਤੋਂ ਬਾਅਦ ਜੇ ਤੁਸੀਂ ਕੋਈ 10 ਬੰਦੇ ਆਉਂਦੇ ਜੇ, ਤੁਹਾਡੀ ਗੱਲ ਕਰਵਾ ਦਿੰਦੇ ਆ। ਜੇ ਤੁਸੀਂ ਇੱਥੇ ਕਰਨਾ ਚਾਹੁੰਦੇ ਜੇ, ਅਸੀਂ ਤੁਹਾਡੀ ਗੱਲ ਕਰਵਾ ਦਿੰਦੇ ਆ, ਪਰ ਲਾਅ ਐਂਡ ਆਰਡਰ ਤੇ ਮੇਨਟੇਨ ਕਰਕੇ ਰੱਖਣ ਨਾ।
ਜਦੋਂ BJP ਦੀ ਸਰਕਾਰ ਸੈਂਟਰ ਦੇ ਵਿੱਚ ਆਈ ਹੈ, ਇਸ ਨੇ ਸੰਵਿਧਾਨ ਦੀਆਂ ਇਹੋ ਜਿਹੀਆਂ ਧੱਜੀਆਂ ਉਡਾਈਆਂ ਕਿ ਅੱਜ ਆਮ ਬੰਦੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸੰਘਰਸ਼ ਕਰਨ ਲਈ ਰਾਹ ਨਹੀਂ ਛੱਡਿਆ। ਤੇ ਜਦੋਂ ਦਿੱਲੀ ਜਾ ਰਹੇ ਸੀ ਕਿਸਾਨ, ਤਾਂ ਇਹਨਾਂ ਕਿਸਾਨਾਂ ਦੀਆਂ ਰਾਹਾਂ ਦੇ ਵਿੱਚ ਕਿੱਲ ਗੱਡੇ ਗਏ, ਬੈਰੀਕੇਡ ਲਗਾਏ ਗਏ ਤੇ ਕਿਸਾਨਾਂ ਦੇ ਉੱਤੇ ਹੱਥਗੋਲੇ ਆ ਜਿਹੜੇ ਉਹ ਦਾਗੇ ਗਏ, ਸਿੱਧੀਆਂ ਗੋਲੀਆਂ ਸਿਰਾਂ ਵਿੱਚ ਮਾਰੀਆਂ ਗਈਆਂ। ਤੇ ਅੱਜ ਉਹੀ ਕਿਸਾਨ ਇਹ ਕਹਿ ਰਹੇ ਨੇ ਕਿ ਜੇ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿਓਗੇ, ਸਾਨੂੰ ਆਪਣਾ ਹੱਕ ਨਹੀਂ ਮੰਗਣ ਦਿਓਗੇ, ਤਾਂ ਅਸੀਂ ਤੁਹਾਨੂੰ ਆਪਣੇ ਪਿੰਡਾਂ ਵਿੱਚ ਨਹੀਂ ਵੜਨ ਦੇਵਾਂਗੇ।